ਇਹ ਆਪਸ ਵਿੱਚ ਲੜ ਲੜ ਪਏ ਜੀ ਉਹ ਤੇ ਕਦੇ ਛੋਟੇ ਡੰਡਾ ਡੰਡਾ ਮਾਰਿਆ ਕਿਤੇ ਉਹਦੀ ਬਾਹਰ ਉਹ ਹੋ ਗਈ ਬਣਾ ਬਰੋਲੀ ਉਹਨੇ ਤਿੰਨ ਦਿਨਾਂ ਬਾਅਦ ਉਹਦਾ ਸਾਰਾ ਮਕਾਨ ਫੋਕਤਾ ਜੀ ਜਿਹੜਾ ਮਰਿਆ ਜੀ ਇਹਦਾ ਮਕਾਨ ਫੋਕ ਗਿਆ ਲੋਕ ਸੀਨੇ ਕੁਝ ਨਹੀਂ ਕਰੇ ਜੀ ਥਾਣੇ ਤੇ ਦਿੱਤੇ ਥਾਣੇ ਵਾਲੇ ਨੇ ਲੋਕਾਂ ਨੇ ਕਹਿ ਗੋ ਕੁਛ ਹਟਾਲਾ ਜੀ ਵੀ 25 ਵੀ 2500 ਰੁਪਏ ਦੇ ਕੇ ਕੋਈ ਗੱਲ ਨਹੀਂ ਜੇ ਨੁਕਸਾਨ ਭਰ ਦੂਗਾ ਚਲ ਕੋਈ ਗੱਲ ਨਹੀਂ ਸਾਡਾ ਸਟਾਜ ਸਾਢੇ ਚੁੱਕ ਦਿੰਦੇ ਹੋਰ ਸਾਡੇ ਕੋਲੇ ਵੀ ਐਂ ਕਰਕੇ ਵੀ ਉਹਦੇ ਮੂਤੇ ਬੀਸਰਤਾ ਉਸਤਾ ਮਾਰੀਆਂ ਡੰਡੇ ਡੰਡੇ ਮਾਰ ਕੇ ਵੀ ਤੂੰ ਛੇਤੀ ਆ ਜਾਓ ਜ਼ਰੂਰ ਤੋਂ ਮੇਰਾ ਬਾਪੂ ਜੀ ਇਕੱਲੇ ਆ ਗਿਆ ਹੋਰ ਕੋਈ ਨਹੀਂ ਆਲਾ ਇਕੱਲੇ ਦੀਗਾ ਇਹਨਾਂ ਨੂੰ ਕਦੀ ਜਦੋਂ 1 ਵਜੇ ਇੱਥੇ ਆ ਕੇ 1:25 ਤੇ ਆਏ ਨੇ ਇਹ 35 ਤੇ ਉਹਦੀ ਪਾਲਾ ਸਿੰਘ ਹੈ ਜੀ ਪਾਲਾ ਸਿੰਘ ਜੀ ਦੀ ਡੈਥ ਹੋਈ ਹੈ ਕੀ ਲਾਦੇ ਤੁਹਾਡੇ ਤੇ ਕੀ ਗੱਲ ਹੋਈ ਸੀ ਇਹ ਮੇਰਾ ਛੋਟਾ ਭਾਈ ਹੈ ਬਚਾਲ ਲਈ ਸਾਡੇ ਲੋਕ ਜਿਹੜਾ ਛੋਟਾ ਹੈ ਮੇਰਾ ਇਹ ਤਿੰਨ ਭਰਾ ਹੈ ਅੱਛਾ ਹਾਂ ਜੀ ਕੀ ਕਹਾ ਗੱਲ ਕੀ ਹੋਈ ਇਹ ਪਿੱਛੇ ਜੀ ਕੋ ਤੋਂ ਮਹੀਨਾ ਕ ਪਹਿਲਾਂ ਇਹ ਆਪਸ ਵਿੱਚ ਲੜ ਪਏ ਜੀ ਉਹ ਤੇ ਕਦੇ ਛੋਟੇ ਡੰਡਾ ਡੰਡਾ ਮਾਰਿਆ ਕਿਤੇ ਉਹਦੇ ਬਾਹਰ ਉਹਦੋਂ ਹੋ ਗਈ ਬਣਾ ਬਰੋਦੀ ਉਹਨੇ 3 ਦਿਨਾਂ ਬਾਅਦ ਉਹਦਾ ਸਾਰਾ ਮਕਾਨ ਫੁਕਤਾ ਜੀ ਜਿਹੜਾ ਮਰਿਆ ਜੀ ਇਹਦਾ ਇਹਦਾ ਸਾਰਾ ਮਕਾਨ ਫੁਕਤਾ ਮਕਾਨ ਫੁਕੇ ਜੇ ਲੱਗ ਕੋਈ ਨਹੀਂ ਕਰੇ ਜੇ ਥਾਣੇ ਤੇ ਦੇਤੇ ਥਾਣੇ ਵਾਲੇ ਨੇ ਲੋਕਾਂ ਨੇ ਕਹਿ ਕੋਈ ਕੁਛ ਕਸਟਾਲਾ ਜੀ ਵੀ 25 ਵੀ 2500 ਰੁਪਏ ਦੇ ਕੇ ਕੋਈ ਗੱਲ ਨਹੀਂ ਜੇ ਨੁਕਸਾਨ ਭਰ ਦੂਗਾ ਚਲ ਕੋਈ ਗੱਲ ਨਹੀਂ ਸਾਸ਼ ਫੁਕਤਾ ਸਾਡਾ ਛੱਡਦਾ ਜੀ ਉਸ ਤੋਂ ਬਾਅਦ ਜੀ ਕਿਤੇ ਕੱਲ ਬਾਪੂ ਦੇ ਬਾਪੂ ਨੂੰ ਚਾਰ ਪੰਜ ਲੋਗੇ ਮੇਰੇ ਕੋਲ ਢੱਲਾ ਹੋਰੇ ਦੀ ਤਿਆਰੀ ਤੇ ਮੁੰਡਾ ਤੇ ਢੱਲਾ ਹੋਰੇ ਦੀ ਜਦੋਂ ਇਹ ਉਦੋਂ ਜਦੋਂ ਰਾਤ ਨੂੰ ਫੋਨ ਗਿਆ ਸਾਡੇ ਕੋਲੇ ਵੀ ਐਂ ਕਰਕੇ ਵੀ ਉਹਦੇ ਮੂੰਹ ਤੇ ਵੀ ਸੱਟਾ ਸੱਟਾ ਮਾਰਿਆ ਡੰਡੇ ਡੰਡੇ ਮਾਰ ਕੇ ਵੀ ਤੂੰ ਛੇਤੀ ਆ ਜਾਓ ਮੈਂ ਮੁੰਡੇ ਨੂੰ ਗਿਆ ਜੀ ਤੁਸੀਂ ਬੇਟੇ ਤੁਸੀਂ ਜਾਓ ਵੀ ਬਾਪੂ ਨੂੰ ਲੈ ਜਾ ਵੀ ਜੇ ਮੈਂ ਜਾਊਗਾ ਕੋਈ ਨਾ ਕੋਈ ਹੋਰ ਕੋਈ ਹੋਊਗਾ ਚਲ ਕੋਈ ਗੱਲੀ ਮੁੰਡੇ ਦਾਰੂ ਗੁਰੂ ਪੀ ਜਾਗਾ ਜਾਂ ਕੋਈ ਨਾ ਕੋਈ ਆਸ ਵਿੱਚ ਲਗੜ ਤਗੜਾ ਨਹੀਂ ਹੋ ਗਈ ਨੂੰ ਨੀ ਪੱਟੀ ਪੁੱਟੀ ਕਰਾ ਕੇ ਚੱਲ ਉਹ ਜਵਾ ਕੰਮ ਤਰਕੀ ਮੈਂ ਸਵੇਰੇ ਵਗ ਜੂ ਅੱਛਾ ਜੀ ਐਨ ਚ ਉਹਨੇ ਦਾਖਲ ਕਰਕੇ ਜਿੱਥੇ ਗੱਡੀ ਚ ਪਾ ਕੇ ਇਹ ਪ੍ਰਿੰਸ ਆਇਆ ਜੀ ਉਹ ਲੈਰੀ ਤੋਰ ਤੋਂ ਲੈ ਰਲੇ ਨੇ ਸੂਰ ਦਾ ਪਰਚਾ ਕਰ ਤੇ ਸੰਗਰੂਰ ਆ ਗਏ ਸੰਗਰੂਰ ਤੋਂ ਇਹ ਮੇਰਾ ਬਾਪੂ ਜੀ ਇਕੱਲੇ ਆ ਗਿਆ ਹੋਰ ਕੋਈ ਨਹੀਂ ਆਲਾ ਇਕੱਲੇ ਦੀਗਾ ਇਹਨਾਂ ਨੂੰ ਕਦੀ ਜਦੋਂ 1 ਵਜੇ ਇੱਥੇ ਆ ਕੇ 1:25 ਤੇ ਆਏ ਨੇ ਇਹ 35 ਤੇ ਉਹਦੀ ਡੈਥ ਹੋ ਗਈ ਇੱਕ 35 ਕਿੰਨੀ ਕੁ ਉਮਰ ਸੀ ਕੀ ਕੰਮ ਕਰਦਾ ਕਿੰਨੇ ਵਜੂਰੀ ਕਰਦਾ ਜੀ ਅੱਜ ਕਿੰਨੀ ਕੁ ਉਮਰ ਦੀ ਜੀ ਉਮਰ ਹੈਗੀ ਜੀ 35 ਸਾਲ ਦੀ ਕਿੰਨੇ ਬੱਚੇ ਨੇ ਇਹਦੇ ਦੋ ਬੱਚੇ ਨੇ ਜੀ ਇੱਕ ਮੁੰਡਾ ਜੀ ਇੱਕ ਦੋਏ ਮੁੰਡੇ ਨੇ ਕਿੰਨੇ ਨੇ ਉਹ ਹੁਣ ਜੀ 13 14 ਸਾਲ ਦੇ ਇੱਕ ਦੋ ਦੋ ਤਿੰਨ ਤਿੰਨ ਸਾਲਾਂ ਦੇ ਫਰਕ ਹੈ ਤੇ ਜਿਹਨੇ ਮਾਰਿਆ ਉਹਦੀ ਕਿੰਨੀ ਕੁ ਉਮਰ ਹੈ ਉਹ ਵੀ ਹੁਣ ਜੀ 25 ਸਾਲ ਦੀ ਅੱਛਾ ਹਾਂ 25 ਸਾਲ ਦੀ ਕੀ ਕਾਰਨ ਬਸ ਇਹੀ ਲੜਾਈ ਬਹਾਪਸ ਬਸ ਜਾਈ ਹੋ ਗਏ ਜੀ ਵਸ ਉਹਨੇ ਸੁੱਟਾ ਪਿਆ ਤੇ ਕਿਤੇ ਹੀ ਸੁੱਤੇ ਪਏ ਦੇ ਕਿ ਤਕੜੀਆਂ ਕੁੜੀਆਂ ਸਮੋਤੇ ਮਾਰਿਆ ਥੂਮੂ ਸਾਰਾ ਆਤਾ ਜੀ ਪੂਰਾ ਆ ਕੇ ਫਿਰ ਇਹਨਾਂ ਨੇ ਬੋਤਲਾਂ ਬਦਲਾਂ ਮੈਨ ਲੱਟੀ ਕਿਟੂ ਕੇ ਲਾਏ ਨੇ ਇੱਥੋਂ 15 ਮਿੰਟ 10 ਮਿੰਟਾਂ ਵਿੱਚ ਪੂਰਾ ਹੋ ਗਿਆ ਅਰੇ ਇੱਕ ਮਟਰ ਰੁੜਿਆ ਜਿਹੜਾ ਹੈਗਾ ਕੀ ਮਾਮਲਾ ਹੈਗਾ ਕਿਵੇਂ ਹੋਇਆ ਕੀ ਕਾਰਨ ਸੀਗਾ ਕਿਹੜੇ ਬਣਾ ਤੇ ਪਾਉਣਾ ਹੈ ਸਾਨੂੰ ਅਜੇ ਸਹੀ ਇਨਫਰਮੇਸ਼ਨ ਨਹੀਂ ਮਿਲੀ ਜੇ ਸਾਰੇ ਕੰਪਲੀਟ ਜਾਣ ਦੀ ਇਹ ਸਾਈਟ ਸਾਥ ਤੋਂ ਕਰਤੀ ਨਾ ਉਹ ਲੋਕ ਦਸਿਆ ਅਗੇ ਝੋਟੀਆਂ ਪਿੰਡ ਦੇ ਵਿੱਚ ਦੋ ਭਰਾਵਾਂ ਦਾ ਆਪਸੀ ਝਗੜਾ ਸੀਗਾ ਤੇ ਉਹ ਝਗੜੇ ਕਰਕੇ ਜਿਹੜਾ ਜਗਸੀਰ ਸੀਗਾ ਤੇ ਉਸੇ ਮੌਤ ਹੋ ਚੁੱਕੀ ਹੈ ਉਸਤੇ ਰਿੰਕੂ ਨੇ ਬਤਰੇਤ ਵਾਰ ਕੀਤਾ ਸੀ ਨਾ ਰਾਤ ਨੂੰ ਜਿਸ ਦੀ ਅੱਜ ਸਵੇਰੇ ਮੌਤ ਹੋ ਚੁੱਕੀ ਹੈ ਤੇ ਪੋਸਟਾਟਨ ਦੀ ਜਿਹੜੀ ਕਾਰਵਾਈ ਆਮ ਅੱਜ ਲਿਆਂਦੀ ਜਾ ਰਹੀ ਹੈ ਉਹ ਤੇ ਸਿਵਲ ਹਸਪੀਟਲ ਸੰਬੂਧ ਚ ਜੋ ਵੀ ਤੱਤ ਸਾਹਮਣੇ ਆਉਣਗੇ ਉਹ ਤੁਹਾਨੂੰ ਦੱਸ ਦਿੱਤੇ ਜਾਵੇ ਕਿ ਇਹ ਬਿਆਨ ਹੈ ਤੇ ਕੋਈ ਆ ਕੀ ਇਹ ਤਿੰਨ ਭਰਾ ਸੀ ਜੇ ਕੀਤਾ ਹੋਇਆ ਇਹ ਤਿੰਨ ਭਰਾ ਸੀ ਜਿਹੜਾ ਵੱਡਾ ਭਰਾ ਸੀਗਾ ਪਾਲਾ RAM ਇਹ ਪਾਲਾ ਪਾਲਾ RAM ਜੀ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਰੰਜਿਸ ਦਾ ਲਗੀ ਰਿਜ਼ਨ ਕੀ ਹੋਣੇ ਲੱਗਾਇਆ ਬੈਨਲਿਜਕ। ਪਰ ਰੰਜਿਸ ਦਾ ਇਹੀ ਵੇਸ ਕੇ ਹੋਇਆ ਉਦਾਹਰਣ ਕਿ ਆਪ ਆਪ ਦੇ ਲੜਦੇ ਰਹਿੰਦੇ ਸੀ ਕਿ ਕੋਈ ਖਾਸ ਰੰਜਿਸ ਨਹੀਂ ਸੀਗੀ। ਜਸਟ ਉਹਨਾਂ ਦਾ ਆਪਸ ਵਿੱਚ ਝਗੜਾ ਸੀ। ਉਹਨਾਂ ਅਗਲੀ ਕਾਰਵਾਈ ਦੀ ਚਾਲੀ ਰਿਪੋਰਟ ਬਣਾਉਣ ਤੋਂ ਬਾਅਦ ਜਾਂ ਪੋਸਟਮਾਰਟਮ ਦੀ ਕਾਰਵਾਈ ਚੱਲੀ ਜੋ ਵੀ ਤੱਥ ਸਾਹਮਣੇ ਆਉਂਦੇ ਤੁਹਾਨੂੰ ਉਦਾਸ